ਪੰਜਾਬ ਸਰਕਾਰ ਦੀ ਭ੍ਰਿਸ਼ਟਾਚਾਰ ਰੋਕੂ ਮੁਹਿੰਮ ਦੇ ਤਹਿਤ ਵਿਜੀਲੈਂਸ ਦੀ ਟੀਮ ਨੇ ਅੱਜ ਇੱਕ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ, ਜੋ ਕਿ ਸੀਆਈਏ ਸਟਾਫ ਸ਼੍ਰੀ ਮੁਕਤਸਰ ਸਾਹਿਬ ਦਾ ਅ, ਮੁਨਸ਼ੀ ਦੱਸਿਆ ਜਾ ਰਿਹਾ ਹੈ। ਵਿਜੀਲੈਂਸ ਦੇ ਅੜਿੱਕੇ ਉਸ ਵਕਤ ਆ ਗਿਆ ਜਦੋਂ ਇੱਕ ਔਰਤ ਤੋਂ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਅ, ਇਸ ਨੂੰ ਪੁਲਿਸ ਅ, ਵਿਜੀਲੈਂਸ ਨੇ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦਿਆਂ ਪੰਜਾਬ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੀਆਈਏ ਸਟਾਫ 'ਚ ਮੁੱਖ ਮੁਨਸ਼ੀ ਵਜੋਂ ਤੈਨਾਤ ਹੌਲਦਾਰ ਸਤਨਾਮ ਸਿੰਘ ਨੂੰ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਇਹ ਗ੍ਰਿਫਤਾਰੀ ਸ਼੍ਰੀ ਮੁਕਤਸਰ ਸਾਹਿਬ ਦੀ ਵਸਨੀਕ ਪ੍ਰਵੀਨ ਕੌਰ ਦੀ ਸ਼ਿਕਾਇਤ ਤੇ ਪੜਤਾਲ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤ ਅਨੁਸਾਰ ਹੌਲਦਾਰ ਸਤਨਾਮ ਸਿੰਘ ਨੇ ਸ਼ਿਕਾਇਤਕਰਤਾ ਨੂੰ ਧਮਕੀ ਦਿੱਤੀ ਸੀ ਕਿ ਉਸ ਦਾ ਲੜਕਾ ਚੋਰੀ ਦਾ ਮੋਬਾਈਲ ਫੋਨ ਵਰਤ ਰਿਹਾ ਹੈ ਅਤੇ ਮਾਮਲੇ ਨੂੰ ਰਫਾ ਦਫਾ ਕਰਨ ਲਈ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ। ਹਾਲਾਂਕਿ ਉਸਨੇ ਆਪਣੇ ਲੜਕੇ ਦੁਆਰਾ ਖਰੀਦੇ ਗਏ ਮੋਬਾਈਲ ਫੋਨ ਦਾ ਬਿੱਲ, ਡੱਬਾ ਅਤੇ ਆਦਿਕ ਹੋਰ ਅ, ਦਸਤਾਵੇਜ਼ ਜਿਹੜੇ ਆ ਪੁਲਿਸ ਮੁਲਾਜ਼ਮ ਨੂੰ ਸੌਂਪ ਦਿੱਤੇ ਸੀ, ਪਰ ਇਸ ਦੇ ਬਾਵਜੂਦ ਵੀ ਪੁਲਿਸ ਮੁਲਾਜ਼ਮ ਨੇ ਸ਼ਿਕਾਇਤਕਰਤਾ ਤੋਂ ਅੱਠ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਤੇ ਉਸਦੇ ਪੁੱਤਰ ਨੂੰ ਚੋਰੀ ਦੇ ਮੋਬਾਈਲ ਫੋਨ ਮਾਮਲੇ ਵਿੱਚ ਸ਼ਾਮਲ ਨਾ ਕਰਨ ਬਦਲੇ ਪੰਜ ਹਜ਼ਾਰ ਰੁਪਏ ਹੋਰ ਵੀ ਦੇਣ ਦੀ ਮੰਗ ਕੀਤੀ ਸੀ। ਜਦੋਂ ਇਹ ਸ਼ਿਕਾਇਤਕਰਤਾ ਨੇ ਰਿਸ਼ਵਤ ਮੰਗ ਰਹੇ ਇਸ ਪੁਲਿਸ ਮੁਲਾਜ਼ਮ ਦੀ ਗੱਲਬਾਤ ਰਿਕਾਰਡ ਕਰਕੇ ਅ, ਪ- ਵਿਜੀਲੈਂਸ ਬਿਊਰੋ ਨੂੰ ਭੇਜੀ ਤਾਂ ਵਿਜੀਲੈਂਸ ਬਿਊਰੋ ਦੇ ਅ, ਵਿਛਾਏ ਜਾਲ ਦੇ ਵਿੱਚ ਇਹ ਮੁਲਾਜ਼ਮ ਫਸ ਗਿਆ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤ ਦੀ ਮੁੱਢਲੀ ਜਾਂਚ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਜਾਲ ਵਿਛਾਇਆ ਤੇ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਹੌਲਦਾਰ ਸਤਨਾਮ ਸਿੰਘ ਨੂੰ ਸ਼ਿਕਾਇਤਕਰਤਾ ਪਾਸੋਂ ਪੰਜ ਹਜ਼ਾਰ ਰੁਪਏ ਦੀ ਦੂਜੀ ਕਿਸ਼ਤ ਵਸੂਲਦਿਆਂ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਕਥਿਤ ਦੋਸ਼ੀ ਪੁਲਿਸ ਮੁਲਾਜ਼ਮ ਵਿਰੁੱਧ ਵਿਜੀਲੈਂਸ ਬਿਊਰੋ ਦੇ ਥਾਣਾ ਬਠਿੰਡਾ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਤਹਿਤ ਕੇਸ ਦਰਜ ਕਰ ਲਿਆ ਹੈ ਤੇ ਮੁਲਜ਼ਮ ਨੂੰ ਕੱਲ੍ਹ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ। ਇਸ ਅ, ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰਕੇ ਅ, ਵਿਜੀਲੈਂਸ ਬਿਊਰੋ ਨੇ ਇੱਕ ਵਾਰ ਫੇਰ ਸਾਬਤ ਕਰ ਦਿੱਤਾ ਹੈ ਕਿ ਭ੍ਰਿਸ਼ਟਾਚਾਰ ਰੋਕੂ ਜਿਹੜੀ ਮੁਹਿੰਮ ਆ ਲਗਾਤਾਰ ਜਾਰੀ ਹੈ ਤੇ ਅਜਿਹੇ ਅ, ਕਿਸੇ ਵੀ ਅ, ਮੁਲਾਜ਼ਮ ਨੂੰ ਬਖਸ਼ਿਆ ਨਹੀਂ ਜਾਊਗਾ ਜੋ ਕਿ ਲੋਕਾਂ ਦਾ ਸ਼ੋਸ਼ਣ ਕਰਕੇ ਉਤੋਂ ਪੈਸੇ ਵਸੂਲਦਾ ਹੈ। ਤੇ ਅੱਜ ਦੀ ਇਹ ਕਾਰਵਾਈ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਗਈ ਹੈ।
ਨਾਮ ਹੈ?
ਪ੍ਰਵੀਨ ਕੌਰ ਜੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਘਟਨਾ ਹੋਈ ਵੀਰ ਜੀ, ਮੇਰਾ ਫੋਨ ਸੀਗਾ ਬੇਟੇ ਕੋਲੇ, ਬਾਰਾਂ ਕੁ ਸਾਲਾਂ ਦਾ ਬੇਟਾ ਕਿਸਮਤ।
ਕਿੱਥੋਂ ਲਿਆ ਸੀ ਫੋਨ?
ਉਹ ਫੋਨ ਪਤਾ ਨਹੀਂ ਜੀ ਮੈਨੂੰ, ਉਹਦਾ ਦੋਸਤ ਸੀਗਾ ਕੋਈ, ਉਹਦੀ ਮੰਮੀ ਬਿਮਾਰ ਸੀ, ਉਹ ਗਹਿਣੇ ਰੱਖ ਗਿਆ ਸੀ ਆਪਣੇ ਕੋਲੇ।
ਓਕੇ।
ਫੋਨ ਉਹ ਕਿਤੇ ਚੋਰੀ ਦਾ ਸੀਗਾ।
ਹੂੰ।
ਉਹ ਕਹਿੰਦੇ ਵੀ ਇਹ ਕਿ ਤੁਹਾਡੇ ਕੋਲ ਨੰਬਰ ਟਰੇਸ ਹੋਇਆ ਹੋਇਆ ਤੇ ਇਸ ਤਰ੍ਹਾਂ ਕਰਕੇ ਇਹਦੇ 'ਚ ਚੱਲਦਾ। ਮੈਂ ਕਿਹਾ ਨਹੀਂ ਵੀਰ ਜੀ, ਵੀ ਮੈਨੂੰ ਨਹੀਂ ਪਤਾ ਗਾ, ਤੇ ਫੋਨ ਮੈਂ ਪੁਲਿਸ ਨੂੰ ਦੇ ਆਈ ਸੀਗੀ।
ਠੀਕ ਹੈ।
ਠੀਕ ਹੈ ਜੀ। ਜਦੋਂ ਪੁਲਿਸ ਨੂੰ ਫੋਨ ਦੇ ਆਈ ਤੇ ਸਤਨਾਮ ਸਾਤੋਂ ਵਾਰੀ ਵਾਰੀ ਪੈਸਿਆਂ ਦੀ ਮੰਗ ਕਰਦਾ ਸੀ, ਨਹੀਂ ਤਾਂ ਕਹਿੰਦਾ ਸੀ ਪਰਚਾ ਪਾ ਦੂੰਗਾ ਤੇ ਨਹੀਂ ਤਾਂ ਕਹਿੰਦਾ ਵੀ ਦੂਸਰਾ ਪੰਜਾਹ ਹਜ਼ਾਰ ਦੋ। ਪੰਜਾਹ ਤੋਂ ਫਿਰ ਮੈਂ ਇਹਨੂੰ ਪੰਜ ਹਜ਼ਾਰ ਦਿੱਤਾ ਤੀਹ ਤਰੀਕ ਨੂੰ, ਤੇ ਅੱਜ ਇਹਨੂੰ ਅੱਠ ਹਜ਼ਾਰ ਦਿੱਤਾ ਜੀ।
ਫਿਰ ਤੁਸੀਂ ਕਿਹਦੇ ਕੋਲ ਗਏ ਜਦੋਂ ਤੁਹਾਡੇ ਕੋਲ ਪੈਸੇ?
ਮੈਂ ਵਿਜੀਲੈਂਸ ਗਈ ਜੀ। ਫਿਰ ਮੈਨੂੰ ਤੰਗ ਪਰੇਸ਼ਾਨੀ ਕਰਦਾ ਸੀ ਬੇਟੇ ਦੇ, ਕਿਤੇ ਕੋਈ ਪੁਲਿਸ ਵਾਲੇ ਭੇਜ ਦਿੰਦਾ ਸੀ, ਕਦੇ ਕਿਸੇ ਕੋਈ ਭੇਜ ਦਿੰਦਾ ਸੀ। ਰਾਤੀ ਵੀ ਪੁਲਿਸ ਆਈ ਜੀ।
ਕੀ ਮੰਗ ਕਰਦੇ ਹੋ?
ਮੈਂ ਕਰਦੀ ਮੈਨੂੰ ਇਨਸਾਫ ਮਿਲਦਾ ਮਿਲੇ ਮੈਨੂੰ।
ਅ, ਮਾਨਯੋਗ ਮੁੱਖ ਡਾਇਰੈਕਟਰ ਵਿਜੀਲੈਂਸ ਬਿਊਰੋ ਸ਼੍ਰੀ ਵਰਿੰਦਰ ਕੁਮਾਰ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅਤੇ ਸਰਦਾਰ ਹਰਪਾਲ ਸਿੰਘ ਐਸਐਸਪੀ ਵਿਜੀਲੈਂਸ ਬਿਊਰੋ ਰੇਂਜ ਬਠਿੰਡਾ ਜੀ ਦੀ ਰਹਿਨੁਮਾਈ ਹੇਠ ਅੱਜ ਸਾਨੂੰ ਇੱਕ ਪ੍ਰਵੀਨ ਕੁਮਾਰ ਕੁਮਾਰੀ ਜਿਹੜੀ ਲੇਡੀ ਹੈਗੀ ਆ, ਉਹਨੇ ਆਪਦਾ ਬਿਆਨ ਕਲਮਬੰਦ ਕਰਵਾਇਆ ਵੀ ਇੱਥੇ ਜਿਹੜਾ ਸੀ ਆਈ ਏ ਦਾ ਮੁਨਸ਼ੀ ਹੈਗਾ, ਸਟਾਫ ਦਾ ਮੁਨਸ਼ੀ ਸਤਨਾਮ ਸਿੰਘ, ਉਹ ਸਾਡੇ ਘਰੇ ਰੇਡ ਕਰਕੇ ਮੇਰੇ ਜਿਹੜੇ ਮੋਬਾਈਲ ਫੋਨ ਲੈ ਗਿਆ ਸੀ ਸਮੇਤ ਡੱਬੇ, ਤੇ ਉਹਨੂੰ ਵਾਪਸ ਕਰਨ ਬਦਲੇ ਜਿਹੜੇ ਉਹ ਪੈਸੇ ਦੀ ਡਿਮਾਂਡ ਕਰਦੇ ਤੇ ਅੱਠ ਹਜ਼ਾਰ ਰੁਪਏ ਉਹਨੇ ਪਹਿਲਾਂ ਵੀ ਸਾਡੇ ਤੋਂ ਲਏ। ਸੋ ਉਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਵਿਜੀਲੈਂਸ ਟੀਮ ਨੇ ਅੱਜ ਰੰਗੇ ਹੱਥੀਂ ਉਹਨੂੰ ਜਿਹੜਾ ਪੰਜ ਹਜ਼ਾਰ ਰਿਸ਼ਵਤ ਲੈਂਦੇ ਨੂੰ ਕਾਬੂ ਕੀਤਾ। ਬਰਾਮਦਗੀ ਉਹਦੇ ਕੋਲ ਹੋ ਗਈ ਹੈ ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ ਤੇ ਕਾਰਵਾਈ ਅੱਗੇ ਚੱਲ ਰਹੀ ਹੈ।
ਸਰ, ਕਿਹਦੀ ਕਿਹਦੀ ਅਗਵਾਈ ਵਿੱਚ ਬਰਾਮਦ ਕੀਤੀ?
ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ।